ਗੱਲ ਕਰੋ ਮੇਰੇ ਵੀਰ ਜੀ, ਹੌਸਲਾ ਕਰੋ, ਹੌਸਲਾ ਕਰੋ, ਮਹਾਰਾਜ ਤੁਹਾਡੀ ਸੁਣੂਗਾ।
ਆਏਗਾ ਦਿਨ, ਚੰਗੇ ਵੀ ਆਉਣਗੇ, ਮੁੜ ਆਉਣਗੇ ਦਿਨ ਫੇਰ।
ਸਾਡੀ ਲਾਜ ਰੱਖ ਲਓ, ਕੁਝ ਨਹੀਂ ਰਿਹਾ।
ਕਿੰਨਾ ਦੇਣਾ ਹੈ, ਬੱਕਰੀ ਦਾ ਕਿੰਨਾ ਦੇਣਾ ਹੈ, ਉਹ ਹਰ ਇੱਕ ਚੀਜ਼ ਦਾ ਵੱਖਰਾ ਵੱਖਰਾ ਮੁਆਵਜ਼ਾ ਹੁੰਦਾ। ਉਹ ਜਿਸ ਹਿਸਾਬ ਨਾਲ ਵੀ ਹੁਣ ਮੈਂ ਆਉਣ ਡਿਆ, ਹੁਣੇ ਮੈਨੂੰ ਫੋਨ ਆਉਣ ਡਿਆ ਤੁਹਾਡੇ ਲਾਗੇ ਮੈਂ ਆਇਆ ਹੀ। ਉਹ ਕਹਿੰਦੇ ਜੀ ਬਣਾ ਰਹੇ ਆ, ਐਗਜ਼ੈਕਟ ਫਿਗਰ ਤਾਂ ਨਹੀਂ ਦੱਸ ਸਕਦੇ ਤੁਹਾਨੂੰ ਕਿ ਕਿੰਨਾ ਬਣਨਾ।
ਚਲੋ ਕੋਈ ਨਹੀਂ, ਕੋਈ ਨਹੀਂ।
ਪਰ ਇਹ ਵੀ ਜੋ ਵੱਧ ਤੋਂ ਵੱਧ ਹੋਏਗਾ ਮੈਂ ਤੁਹਾਡੀ ਮਦਦ ਕਰਾਂਗਾ।
ਹਾਂਜੀ, ਹਾਂਜੀ, ਤੇਰੇ ਜਾਨੀ ਨੁਕਸਾਨ।
ਜਿਹੜੇ ਹਾਲਾਤ ਆ, ਮੈਂ ਕਹਿੰਦਾ ਨਿਆਣੇ ਬਚਾ ਲਏ, ਇਹ ਬਹੁਤ ਵੱਡੀ ਗੱਲ।
ਵੱਡੀ ਗੱਲ ਹੈ।
ਕੰਬਲ ਚਿੱਕੜ ਚੋਂ ਵੇਟ ਵੇਟ ਕੇ ਕੱਢੇ।
ਚਲੋ ਕੋਈ ਨਹੀਂ, ਕੋਈ ਨਹੀਂ।
ਇੱਕ ਇਹਨਾਂ ਦਾ ਮੋਟਰਸਾਈਕਲ ਦਾ ਹੀ ਲੱਖ ਰੁਪਈਏ ਦਾ, ਕੁੜੀ ਦਾ ਵਿਆਹ ਸੀ। ਤੇ ਉਹ ਪਹਿਲੋਂ ਮੈਂ ਉੱਥੇ ਕਹਿਣਾ, ਇਹਨਾਂ ਉਹ ਸੜ ਗਿਆ ਵਿੱਚ।
ਚਲੋ ਕੋਈ ਨੀ।
ਕੁਝ ਨਹੀਂ ਬਚਿਆ, ਜਿੰਨੇ ਕਾਗਜ਼, ਆਧਾਰ ਕਾਰਡ, ਬੱਚਿਆਂ ਦੇ ਸਿੰਧੀ ਬੱਕਰੀਆਂ, ਕੋਈ ਪ੍ਰੂਫ ਨਹੀਂ ਸਾਡਾ ਰਿਹਾ।
ਕੋਈ ਨਹੀਂ, ਬਣਾ ਦਿਆਂਗੇ, ਪ੍ਰੂਫ ਵੀ ਬਣਾ ਦਿਆਂਗੇ।
ਫਿਰ ਬਣਾ ਦਾਂਗੇ ਪ੍ਰੂਫ।
ਆਧਾਰ ਕਾਰਡ ਦੇ ਮਾਮੂਲੀ ਗੱਲ।
ਦੇਖੋ ਜੀ, ਬਹੁਤ ਮਾੜਾ ਸਮਾਂ ਸੀਗਾ ਕਿ ਹਨੇਰੀ ਬਹੁਤ ਤੇਜ਼ ਸੀਗੀ, ਜਿਹਦੇ ਨਾਲ ਪਿੱਛੋਂ ਅੱਗ ਲੱਗ ਕੇ ਆਈ ਆ, ਤਾਂ ਇਸ ਗੁੱਜਰ ਭਾਈਚਾਰੇ ਦੀ ਬਹੁਤ ਵੱਡਾ ਜਿਹੜਾ ਵਾ ਮਾਲੀ ਨੁਕਸਾਨ ਹੋਇਆ। ਇਹ ਹੈ ਕਿ ਜਾਨੀ ਨੁਕਸਾਨ ਜਿਹੜਾ ਉਹ ਤੋਂ ਬਚਾਅ ਹੋ ਗਿਆ, ਤਾਂ ਮਾਲੀ ਨੁਕਸਾਨ ਬਹੁਤ ਹੋਇਆ। ਤਾਂ ਮੇਰੀ ਡੀਸੀ ਸਾਹਿਬ ਨਾਲ ਗੱਲ ਹੋ ਕੇ ਹਟੀ ਆ, ਤਾਂ ਐਸਡੀਐਮ ਸਾਹਿਬ ਉਹ ਸਾਰਾ ਤਿਆਰ ਕਰ ਰਹੇ ਨੇ ਕਿ ਜਿਹੜਾ ਐਕਚੁਅਲੀ ਕਿੰਨੀ ਇਹਨਾਂ ਦੇ ਨੁਕਸਾਨ ਹੋਇਆ ਤੇ ਉਹਦੇ ਪਰ ਮੱਝ ਦਾ, ਕੱਟੇ ਦਾ, ਬੱਕਰੀ ਦਾ, ਉਹਦਾ ਵੱਖਰਾ ਵੱਖਰਾ ਹੁੰਦਾ ਕਿ ਉਹਦੇ ਕਿੰਨੇ ਕਿੰਨੇ ਪੈਸੇ ਦੇਣੇ ਨੇ। ਉਹ ਸਾਰਾ ਇਹਨਾਂ ਦੀ ਮਦਦ ਜਿਹੜੀ ਸਰਕਾਰ ਕਰਨਗੇ ਜੀ, ਇਹਨਾਂ ਨਾਲ ਆਪਾਂ ਖੜ੍ਹੇ ਆਂ ਇਸ ਦੁੱਖ ਦੀ ਘੜੀ 'ਚ। ਤਾਂ ਸਾਰੇ ਪਿੰਡਾਂ ਵਾਲਿਆਂ, ਨਾਲ ਦੇ ਪਿੰਡਾਂ ਵਾਲਿਆਂ ਨੇ ਵੀ ਬੜੀ ਹਿੰਮਤ ਵਿਖਾਈ ਹੈ ਕਿ ਉਸੇ ਰਾਤ ਹੀ ਇਹਨਾਂ ਵਿਚਾਰਿਆਂ ਦਾ ਕੋਈ ਕੁੱਲਾ, ਕੋਈ ਬਿਸਤਰਾ, ਕੋਈ ਚੀਜ਼ ਨਹੀਂ ਬਚੀ ਜਿਹੜੀ ਰਹਿ ਗਈ। ਪਿੰਡਾਂ ਵਾਲਿਆਂ ਨੇ ਰਾਤ ਬਿਸਤਰੇ ਲਿਆਂਦੇ, ਮੰਜੇ ਲਿਆਂਦੇ, ਇਹਨਾਂ ਦੇ ਵਾਸਤੇ ਰੋਟੀ ਦਾ ਪ੍ਰਬੰਧ ਕੀਤਾ। ਇੱਥੋਂ ਤੱਕ ਮੈਨੂੰ ਪਤਾ ਕਿ 2-2.5 ਲੱਖ ਰੁਪਈਆ ਨਗਦ ਵੀ ਇਕੱਠਾ ਕਰਕੇ ਇਸ ਪਰਿਵਾਰ ਨੂੰ ਦਿੱਤਾ ਕਿ ਇਹ ਆਪਣੇ ਪਰਿਵਾਰ ਦਾ ਫਿਰ ਦੁਬਾਰਾ ਪੈਰਾਂ ਤੇ ਖੜ੍ਹੇ ਹੋ ਕੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ। ਔਰ ਸਰਕਾਰ ਵੀ ਜੋ ਵੀ ਇਹਨਾਂ ਦਾ ਨੁਕਸਾਨ ਹੋਇਆ, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੀ ਕਿ ਉਹ ਨੁਕਸਾਨ ਦੀ ਭਰਪਾਈ ਕਰੇ।